ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਮੈਂ ਹਰਜਸ਼ਨ ਪਠਾਣ ਮਾਜਰਾ ਇੱਕ ਅਪੀਲ ਕਰਦਾ। ਅੱਜ ਸਾਡੇ ਪਰਿਵਾਰ ਨੂੰ ਲੋੜ ਪਈ ਏ ਕਿ ਪੰਜਾਬ ਨਾਲ ਖੜਨ ਦੀ। ਸਾਨੂੰ ਸਜ਼ਾ ਸਰਕਾਰ ਨੇ ਦਿੱਤੀ, ਤੁਹਾਨੂੰ ਕੱਲ੍ਹ ਪਤਾ ਲੱਗ ਗਿਆ। ਸਾਡੀ ਸਿਕਿਉਰਿਟੀ ਵਿਡਰਾਅ ਕਰਾ ਲਈ, ਹੋਰ ਜੋ ਵੀ ਹਰਕਤਾਂ ਸਰਕਾਰ ਕਰ ਸਕਦੀ। ਸਾਡੇ ਹਲਕੇ ਦੇ ਜਿੰਨੇ SHO ਹੀ, ਹੋਰ ਅਧਿਕਾਰੀ ਹੀ, ਸਾਰਿਆਂ ਦੀ ਬਦਲੀਆਂ ਕਰਤੀਆਂ ਤਾਂ ਕਿ ਸਰਦਾਰ ਹਰਮੀਤ ਸਿੰਘ ਪਠਾਣ ਮਾਜਰਾ ਜੀ ਦੀ ਆਵਾਜ਼ ਬੰਦ ਕਰ ਸਕਣ, ਉਹਨਾਂ ਨੂੰ ਦਬਾ ਸਕਣ। ਪਰ ਮੈਂ ਦੱਸਣਾ ਚਾਹੂੰਗਾ ਸਾਰੇ ਲੋਕਾਂ ਨੂੰ, ਅਸੀਂ, ਸਾਡਾ ਪਰਿਵਾਰ ਪੰਜਾਬ ਦੇ ਨਾਲ ਖੜਾ। ਅੱਜ ਸਰਕਾਰ ਸਾਡੇ ਤੇ ਕੋਈ ਵੀ ਕਾਰਵਾਈ ਕਰੇ, ਕਾਰਵਾਈ ਕਰ ਵੀ ਰਹੀ ਹੈ, ਹੁਣ ਵੀ ਪਰਚੇ ਕਰਤੇ ਸਰਕਾਰ ਨੇ, ਹੋਰ ਚੀਜ਼ਾਂ, ਬੜੀਆਂ ਚੀਜ਼ਾਂ ਸਰਕਾਰ ਕਰੂਗੀ, ਪਰ ਅਸੀਂ ਪੰਜਾਬ ਨਾਲ ਖੜੇ ਆ। ਅਸੀਂ ਨਾ ਤੇ ਦਬਣ ਵਾਲੇ ਆ ਸਰਕਾਰ ਤੋਂ ਅੱਜ, ਨਾ ਅਸੀਂ ਦਬੀਏ ਕੱਲ੍ਹ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਸਾਰੇ MLA ਸਾਹਿਬਾਨਾਂ ਨੂੰ ਬੇਨਤੀ ਕਰਦਾ, ਸਾਰੇ ਮੰਤਰੀ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਜੇ ਅੱਜ ਆਪਾਂ ਪੰਜਾਬ ਨਾਲ ਨਾ ਖੜੇ ਤੇ ਕੱਲ੍ਹ ਨੂੰ ਪੰਜਾਬ ਨੇ ਆਪਣੇ ਨਾਲ ਨਹੀਂ ਖੜਨਾ। ਅੱਜ ਇਹ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਨ ਦੇ ਨੇ, ਅਸੀਂ ਨਹੀਂ ਦਬਦੇ, ਪਰ ਕੱਲ੍ਹ ਨੂੰ ਇਹ ਹੋਰ MLA ਨੂੰ, ਕਿਸੇ ਨੂੰ, ਉਹਨਾਂ ਦੇ ਪਰਿਵਾਰ ਨੂੰ, ਕਿਸੇ ਮੰਤਰੀ ਨੂੰ ਅੰਦਰ ਕਰਕੇ, ਨੋਮੀਨੇਟ ਕਰਕੇ ਉਹਨਾਂ ਦੇ ਪਰਿਵਾਰਾਂ ਨੂੰ ਇਹ ਦਬਾਉਣ ਦੀ ਕੋਸ਼ਿਸ਼ ਅੱਗੇ ਵੀ ਕਰਨਗੇ। ਪਰ ਆਪਾਂ ਸਾਰੇ ਤਗੜੇ ਹੋਈਏ ਦਿੱਲੀ ਵਾਲਿਆਂ ਦੇ ਖਿਲਾਫ, ਜਿਹੜੇ ਐਵੇਂ ਦੀ ਛੋਟੇ ਪੱਧਰ ਦੀ ਰਾਜਨੀਤੀ ਕਰਦੇ ਨੇ, ਸੋਚਦੇ ਨੇ ਕਿ ਪੰਜਾਬੀਆਂ ਨੂੰ ਡਰਾ ਲੈਣਗੇ ਇਸ ਪਰਚੇ ਦੀ ਰਾਜਨੀਤੀ ਤੋਂ ਜਾਂ ਹੋਰ ਕਿਸੇ ਚੀਜ਼ ਤੋਂ ਜਾਂ ਕੋਈ ਵਿਜੀਲੈਂਸ ਤੋਂ ਜਾਂ ਕਿਸੇ ਵੀ ਚੀਜ਼ ਤੋਂ। ਪਰ ਤੁਹਾਡੇ ਸਾਰਾ ਭਰਾਵਾਂ ਦਾ ਅੱਜ ਸਾਥ ਚਾਹੀਦਾ ਸਾਨੂੰ। ਅੱਜ 12 ਵਜੇ ਆਪਾਂ DC ਦਫ਼ਤਰ ਪਟਿਆਲਾ ਤੇ SSP ਦਫ਼ਤਰ ਪਟਿਆਲਾ ਘੇਰਨਾ ਹੈ ਤੇ ਆਪਾਂ ਸਰਕਾਰ ਨੂੰ ਦੱਸਣਾ ਕਿ ਸਰਦਾਰ ਹਰਮੀਤ ਸਿੰਘ ਪਠਾਣ ਮਾਜਰਾ ਜੀ ਇੱਕ ਬਿਊਰੋਕਰੇਟ ਦੇ ਖਿਲਾਫ ਜੇ ਆਵਾਜ਼ ਚੁੱਕੀ ਉਹਨਾਂ ਨੇ, ਉਹ ਲੋਕਾਂ ਦਾ ਦਰਦ ਸੀ ਤਾਂ ਆਵਾਜ਼ ਚੁੱਕੀ। ਜੇ ਲੋਕਾਂ ਦੀ ਆਵਾਜ਼ ਪੰਜਾਬ ਸਰਕਾਰ ਦਬਾਉਣ ਦੀ ਕੋਸ਼ਿਸ਼ ਕਰੂਗੀ, ਆਪਾਂ ਅੱਗੇ ਵੀ ਇਹਦੀ ਲੜਾਈ ਲੜਾਂਗੇ, ਪਰ ਅੱਜ ਤੁਹਾਡੇ ਸਾਥ ਦੀ ਸਾਰਿਆਂ ਦੀ ਲੋੜ ਆ। ਤੁਸੀਂ ਵੱਧ ਤੋਂ ਵੱਧ ਦੂਰੋਂ ਨੇੜਿਓਂ ਟਰਾਲੀਆਂ, ਗੱਡੀਆਂ ਭਰ ਕੇ ਜਿਹੜੇ ਵੀ ਸਾਧਨਾਂ ਤੇ ਤੁਸੀਂ 12 ਵਜੇ DC ਦਫ਼ਤਰ ਪਟਿਆਲਾ ਤੇ SSP ਦਫ਼ਤਰ ਪਟਿਆਲਾ ਪਹੁੰਚ ਸਕਦੇ ਹੋ, ਮੇਰੀ ਬੇਨਤੀ ਹੈ ਹੱਥ ਜੋੜ ਕੇ ਤੁਹਾਡੇ ਅੱਗੇ ਕਿ ਤੁਸੀਂ ਸਾਰੇ ਉੱਥੇ ਪਹੁੰਚੋ। ਸਰਦਾਰ ਹਰਮੀਤ ਸਿੰਘ ਪਠਾਣ ਮਾਜਰਾ ਜੀ ਦੀ ਤੁਸੀਂ ਰਲ ਕੇ ਆਵਾਜ਼ ਬਣੋ, ਤੁਸੀਂ ਸਾਨੂੰ ਤਗੜਿਆਂ ਕਰੋ ਤਾਂ ਕਿ ਅਸੀਂ ਇਹਨਾਂ ਦੇ ਨਾਲ ਲੜ ਸਕੀਏ। ਅਸੀਂ ਦਿੱਲੀ ਵਾਲਿਆਂ ਦੀ ਇਸ ਕਾਰਗੁਜ਼ਾਰੀ ਦੇ ਖਿਲਾਫ ਅਸੀਂ ਇਹ ਜਿਹੜੀ ਲੜਾਈ ਲੜ ਰਹੇ ਆ, ਇਹਦੇ ਸਾਡਾ ਸਾਥ ਦਿਓ। ਮੈਂ ਸਾਰਿਆਂ ਅੱਗੇ ਅਪੀਲ ਕਰਦਾ, ਸਾਰੇ MLA ਸਾਹਿਬਾਨਾਂ ਨੂੰ ਕਹਿਣਾ ਕਿ ਅੱਜ ਪੰਜਾਬ ਨੂੰ ਆਪਣੀ ਸਾਰਿਆਂ ਦੀ ਲੋੜ ਆ। ਜੇ ਅੱਜ ਆਪਾਂ ਪੰਜਾਬ ਤੋਂ ਮੂੰਹ ਮੋੜ ਲਿਆ, ਕੱਲ੍ਹ ਨੂੰ ਲੋਕਾਂ ਨੇ ਮੂੰਹ ਮੋੜ ਲੈਣਾ ਆਪਣੇ ਤੋਂ। ਸੋ ਸਾਡੇ ਤੇ ਕਰਨ ਪਰਚਾ, ਵੱਧ ਤੋਂ ਵੱਧ ਇਹ ਕੀ ਕਰ ਸਕਦੇ ਨੇ? MLA ਸਾਹਿਬ ਨੂੰ ਅੰਦਰ ਕਰ ਦੇਣਗੇ। ਉਸ ਤੋਂ ਬਾਅਦ ਵੱਧ ਤੋਂ ਵੱਧ ਮੇਰੇ ਤੇ ਪਰਚਾ ਪਾ ਲੈਣਗੇ, ਸਾਡੇ ਪਰਿਵਾਰ ਦੇ ਜੀਆਂ ਨੂੰ ਅੰਦਰ ਦੇ ਲੈਣਗੇ। ਪਰ ਅਸੀਂ ਤੁਹਾਡੇ ਸਾਰਿਆਂ ਨਾਲ ਵਿਸ਼ਵਾਸ ਦਿਵਾਉਂਦੇ ਤੁਹਾਨੂੰ ਸਾਰਿਆਂ ਨੂੰ, ਅਸੀਂ ਤੁਹਾਡੇ ਨਾਲ ਖੜ੍ਹੇ ਹਮੇਸ਼ਾ, ਤੁਸੀਂ ਸਾਡੇ ਨਾਲ ਖੜ੍ਹੇ ਹੋ। ਅਸੀਂ ਪੰਜਾਬ ਦੀ ਆਵਾਜ਼ ਬਣ ਕੇ ਹਮੇਸ਼ਾ ਆਵਾਜ਼ ਬੁਲੰਦ ਕਰਾਂਗੇ। ਜੇ ਸਰਕਾਰ ਧੱਕਾ ਕਰੂਗੀ, ਤੁਸੀਂ ਸਾਡਾ ਸਾਥ ਦਿਓ, ਆਪਾਂ ਸਰਕਾਰ ਦੇ ਖਿਲਾਫ ਲੜੀਏ। ਧੰਨਵਾਦ ਤੁਹਾਡਾ ਸਾਰਿਆਂ ਦਾ। 12 ਵਜੇ ਆਪਾਂ ਸਾਰੇ ਇਕੱਠੇ ਹੁੰਨੇ ਆ ਜੀ, DC ਦਫ਼ਤਰ ਪਟਿਆਲਾ ਤੇ SSP ਦਫ਼ਤਰ ਪਟਿਆਲਾ ਜੀ। ਧੰਨਵਾਦ।